ਭਾਊ ਸਤਿ ਸ੍ਰੀ ਅਕਾਲ। ਭਾਊ ਆਓ ਤੁਹਾਨੂੰ ਇੱਕ ਵੀਡੀਓ ਦਿਖਾਈਏ ਟਾਈਗਰ ਜੀਤ ਸਿੰਘ ਦੀ। ਦੋ ਤਿੰਨ ਗੱਲਾਂ ਕਹੀਆਂ, ਮਨ ਹੀ ਮੋਹ ਲਿਆ ਸਰਦਾਰ ਜੱਟ ਨੇ। ਉਹ ਕਹਿੰਦੇ ਕਿ ਜਾਪਾਨ 'ਚ ਉਹ ਗਏ ਜਦੋਂ ਪਹਿਲੀਆਂ ਪਹਿਲ ਸੱਤਰ ਬਹੱਤਰਵਿਆਂ ਦੇ ਦਹਾਕੇ 'ਚ, ਅਤੇ ਉਹਨਾਂ ਦੀ ਪੱਗ ਬਾਰੇ ਜਾਪਾਨੀਆਂ ਨੇ ਕੀ ਕਿਹਾ, ਇੱਕ ਫਿਲਮ ਐਕਟਰ ਦੀ ਬੀਬੀ ਸੀ, ਆਪਾਂ ਉਹਨਾਂ ਦੇ ਮੂੰਹੋਂ ਹੀ ਸੁਣੀਏ, ਬਾਕੀ ਆਪਾਂ ਗੱਲ ਫੇਰ ਕਰਾਂਗੇ।
ਹਾਂਜੀ,
ਡਾਕਟਰ ਸਾਹਿਬ, ਜਾਪਾਨ 'ਚ ਤੁਹਾਡੇ ਬੜੇ ਚਰਚੇ ਨੇ। ਤੁਸੀਂ ਟੋਕੀਓ ਜਾਓ ਤਾਂ ਅਕਸਰ ਟੀਵੀ ਲਾਓ, ਤੁਹਾਨੂੰ ਵਿਖਾਉਣਗੇ, ਪੱਗ ਬੰਨ੍ਹ ਕੇ ਤੁਸੀਂ ਘੁਲਦੇ ਹੁੰਦੇ ਹੋ ਜੀ, ਲੜਦੇ ਹੁੰਦੇ ਹੋ। ਟੋਕੀਓ ਦੇ ਵਿੱਚ ਤੁਹਾਡਾ ਇਹ ਕਨੈਕਸ਼ਨ ਕਿਸ ਤਰ੍ਹਾਂ ਬਣਿਆ ਤੇ ਕੀ?
ਜਾਪਾਨ 'ਚ ਪਹਿਲੀ ਵਾਰ ਹੀ ਗਿਆ, ਉੱਥੇ ਆਪਣੇ ਪੰਜਾਬੀ ਹੈ ਹੀ ਨਹੀਂ ਪਹਿਲੀ ਗੱਲ ਤਾਂ ਜਿਹਨੂੰ ਹੁਣ ਤਾਂ ਥੋੜ੍ਹੇ ਥੋੜ੍ਹੇ ਚਲੇ ਗਏ ਹੈਗੇ, ਪਹਿਲਾਂ ਕੋਈ ਉੱਥੇ ਆਪਣੇ ਪੱਗ ਵਾਲਾ ਕੋਈ ਬੰਦਾ ਹੈ ਨਹੀਂ ਸੀ। ਤੇ ਮੈਂ ਜਦੋਂ ਪਹਿਲੀ ਵਾਰ ਉੱਥੇ ਗਿਆ ਤੇ ਪੱਗ ਦੀ ਚਰਚਾ ਉੱਥੇ ਕਾਫੀ ਹੋਈ। ਤੇ ਇੱਦਾਂ ਹੀ ਇੱਕ ਹਾਦਸਾ ਹੋਇਆ, ਮੈਂ ਸ਼ਾਪਿੰਗ ਕਰ ਰਿਹਾ ਸ਼ਿੰਜੂਕੂ ਸ਼ਾਪਿੰਗ ਪਲਾਜ਼ਾ 'ਚ, ਤੇ ਉੱਥੇ ਜਾਪਾਨੀ ਦੂਰੋਂ ਦੇਖ ਦੇਖ ਕੇ ਪਹਿਲਾਂ ਤਾਂ ਹੱਸ ਰਹੇ ਸੀਗੇ, ਫਿਰ ਇੱਕ ਫਿਲਮ ਸਟਾਰ ਸੀ ਕੁੜੀ ਤੇ ਉਹਦੇ ਨਾਲ ਬਾਡੀਗਾਰਡ ਵਗੈਰਾ ਸੀਗੇ, ਉਹਨਾਂ ਮੈਨੂੰ ਅਪਰੋਚ ਕੀਤਾ, ਕਹਿੰਦੇ ਵੀ ਅਸੀਂ ਤੇਰੀ ਪੱਗ ਨੂੰ ਹੱਥ ਲਾਉਣਾ ਚਾਹੁੰਦੇ ਹਾਂ ਜਨਾਬ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਪੱਗ ਸਾਡੀ ਸੀਕ੍ਰੇਟ ਪੱਗ ਹੈਗੀ ਆ, ਵੀ ਇਸ ਨੂੰ ਇੱਦਾਂ ਬੰਦਾ ਸਿਗਰਟ ਸੁਗਰਟ ਪੈ ਕੇ ਲਾ ਕੇ ਹੱਥ ਨਹੀਂ ਲਾ ਸਕਦਾ ਜਨਾਬ। Anyway, so she touch my turban ਤੇ ਮੈਂ ਲੈਂਦੇ ਉਹਦੇ ਮੂੰਹ ਥੱਪੜ ਮਾਰਿਆ ਇਹਨੂੰ। ਤੇ ਉਹਦੇ ਨਾਲ ਚਰਚਾ ਹੀ ਤਕੜੀ ਹੋਈ, ਆ ਪ੍ਰੋਪਗੈਂਡਾ ਚਾਰੇ ਪਾਸੇ ਇਹ ਹੋ ਗਿਆ ਵੀ ਇਹ ਭਾਈ ਸਰਦਾਰ ਇਹ ਕਿੱਥੋਂ ਇਹ ਆ ਗਏ ਭਾਈ, ਵੀ ਇਹ ਤਾਂ ਆ ਕੇ ਲੋਕਾਂ ਨੇ ਤਾਂ ਕੁੱਟਣਾ ਸ਼ੁਰੂ ਕਰਤਾ ਜਨਾਬ।
ਹੂੰ ਹੂੰ
ਉਹਦੇ ਨਾਲ ਜਾਣੀ ਮੈਨੂੰ ਇਹ ਚੀਜ਼ ਦਾ ਬੜਾ ਫਾਇਦਾ ਹੋ ਗਿਆ ਜਨਾਬ, ਕਿਉਂਕਿ ਸਾਰਾ ਮੀਡੀਆ ਨੇ ਉਹ ਚੀਜ਼ ਕਵਰ ਕਰ ਲਈ ਜਨਾਬ। ਤੇ ਉਸ ਤੋਂ ਬਾਅਦ ਫਿਰ ਜਾਪਾਨੀ ਮੇਰੇ ਪਿੱਛੇ ਪ੍ਰਮੋਟਰ ਪੈ ਗਏ ਵੀ ਇੱਦਾਂ ਕਰਕੇ ਵੀ ਤੂੰ ਜਾਪਾਨ ਸਾਡੇ ਨਾਲ ਸਾਡੇ ਨਾਲ ਘੁਲ ਜਨਾਬ। ਤੇ ਫਿਰ ਉਹਨਾਂ ਨੇ ਜਾਣੀ ਆਪਣੇ ਬਹੱਤਰ ਚ ਜਾਣਾ ਸ਼ੁਰੂ ਕੀਤਾ ਜਨਾਬ। ਜਾਪਾਨ ਤਾਂ ਉੱਥੇ ਅਗਰ ਤੁਸੀਂ ਵੀ ਉੱਥੇ ਚਲੇ ਜਾਓ, ਅਗਲਾ ਵੀ ਜਾਂ ਤਾਂ ਟਾਈਗਰ ਦਾ ਰਿਸ਼ਤੇਦਾਰ ਹੈਗਾ ਜਾਂ ਤਾਂ ਕੋਈ ਭਰਾ ਹੋਣਾ ਜਿਹਨੂੰ, ਬਹੁਤ ਉੱਥੇ ਆਪਣਾ ਨਾਂ ਹੈਗਾ ਬਾਬੇ ਦੀ ਕਿਰਪਾ ਨਾਲ।
ਸੱਚੇ ਪਾਤਸ਼ਾਹ ਸਾਰੇ ਪਰਿਵਾਰ ਤੇ ਮਿਹਰਾਂ ਕਰੋ, ਬਖਸ਼ਿਸ਼ਾਂ ਕਰੋ ਜੀ ਆਪ ਜੀ।
ਮੇਰਾ ਲੜਕਾ ਹੀ ਜਸਟ ਗ੍ਰੈਜੂਏਟਡ ਯੂਨੀਵਰਸਿਟੀ, ਤੇ ਮੈਂ ਉਹਨੂੰ ਟੋਕੀਓ ਲੈ ਗਿਆ ਜਿਹਨੂੰ। ਟੋਕੀਓ ਜਦੋਂ ਮੈਂ ਘੱਲਿਆ ਉੱਥੇ ਪਹਿਲਾਂ ਤਾਂ ਮੈਂ ਹਮੇਸ਼ਾ ਮੇਰੀ ਸ਼ਰਤ ਹੁੰਦੀ ਵੀ ਨੈਸ਼ਨਲ ਐਂਥਮ ਸਾਡੀ ਚੱਲੇ ਜਿਹਨੂੰ। ਤੇ ਜੋ ਮੈਂ ਪੱਗ ਬੰਨ੍ਹ ਕੇ ਉੱਥੇ ਐਂਟਰ ਕੀਤਾ ਤੇ ਸੱਠ ਹਜ਼ਾਰ ਦੀ
Everyone has a hero when they're growing up.
Fans ਮੈਨੂੰ ਦੇਖਣ ਆਇਆ ਸੀ।
It could be a Michael Jordan, a Magic Johnson, anything.
ਉਹ ਵੱਧਦੇ ਸਾਰੇ ਲੋਕਾਂ ਨੇ ਸਿੰਘ Singh Singh, ਉਹ ਮੇਰਾ ਲੜਕਾ ਦੇਖ ਕੇ ਰੋਣ ਲੱਗ ਗਿਆ ਇਹਨੂੰ।
But ever since I was a kid, it's always been my father, Tiger Jeet Singh.
ਉਹ ਕਹਿੰਦਾ ਡੈਡੀ ਤੂੰ you never told us we ਐਡਾ ਵੱਡਾ ਤੇਰਾ ਨਾਂ ਇਹ ਮੁਲਕ 'ਚ ਹੈਗਾ, ਵੀ it's shame ਵੀ ਅਗਰ ਤੇਰੇ ਤੋਂ ਬਾਅਦ ਤੇਰਾ ਨਾਂ ਅੱਗੇ ਕੈਰੀਅਰ ਕੋਈ ਨਾ ਕਰੇ।
I'm not going under my own name or whatever. It's strictly Tiger Jeet Singh Junior No one's gonna remember Junior. They just remember Tiger Jeet Singh. And if I can carry that on for
But the whole body is broken.
Doctor ਸਾਹਿਬ, ਉਮਰ ਤਾਂ ਤੁਹਾਡੀ ਵਾਹਵਾ ਜੀ, ਪਰ ਤੁਸੀਂ ਹਾਲੇ ਵੀ ਯੂਥਫੁਲ ਜਿਹੜੀ ਵਿਗਰ ਰੱਖੀ ਹੈ, ਤਾਕਤ ਇੰਨੀ ਹੈ, ਇਸ ਦਾ ਕੀ ਰਾਜ਼ ਹੈ?
ਹਾਂਜੀ ਦੋਸਤੋ, ਉੱਨੀ ਸੌ ਚੁਤਾਲੀ ਨੂੰ ਇਹਨਾਂ ਦਾ ਸੂਜਾਪੁਰ
ਕੀ ਖਾਂਦੇ ਹੋ ਤੁਸੀਂ? ਇਹ ਕੱਚਾ ਮੀਟ ਖਾਣ ਕਰਕੇ ਹੈ ਜਾਂ ਕੋਈ ਹੋਰ ਕਾਰਨ ਹੈ?
ਭਾਜੀ ਰਾਜ ਬੜਾ ਸਿੰਪਲ ਐਂਡ ਸਟ੍ਰੇਟ, ਖੁਸ਼ੀ।
ਸੂਜਾਪੁਰ ਪਿੰਡ ਹੰਸ ਜੱਟਾਂ, ਇਹਨਾਂ ਦੀ ਗੋਤ ਆ ਤੇ ਉੱਨੀ ਸੌ
ਇਹਦਾ ਇਹੀ ਰਾਜ ਹੈ,
ਖੁਸ਼ ਰਹਿਣਾ।
ਚੁਤਾਲੀ ਨੂੰ ਸੂਜਾਪੁਰ ਵਿਖੇ ਇਹਨਾਂ ਦਾ ਜਨਮ
ਖੁਸ਼ ਰਹਿਣਾ।
ਖੁਰਾਕ ਦਾ ਕੋਈ ਖਾਸ ਖਿਆਲ ਰੱਖਣ ਨੌਜਵਾਨ?
ਹੋਇਆ ਸੀ। ਉਸ ਤੋਂ ਬਾਅਦ ਇਹ ਕੈਨੇਡਾ ਚਲੇ ਗਏ ਸੀ।
ਨਾ, ਖੁਰਾਕ ਦਾ ਕੋਈ ਇੰਨਾ ਖਾਸ ਖਿਆਲ ਰੱਖਣ ਦੀ ਲੋੜ ਨਹੀਂ, ਠੀਕ ਹੈ, ਨਸ਼ਾ ਵਗੈਰਾ ਤੋਂ ਬਚੋ।
ਟਾਈਗਰ ਜੀਤ ਸਿੰਘ ਹੁਣੀ ਨੱਬੇ ਦੇ ਦਹਾਕੇ 'ਚ ਇੱਕ ਵਾਰ ਇਹਨਾਂ ਦੀ ਕੁਸ਼ਤੀ ਇੱਥੇ ਲੁਧਿਆਣੇ ਵੀ ਹੋਈ ਸੀ, ਬਹੁਤ ਉਦੋਂ ਖਬਰਾਂ ਪ੍ਰਚਲਿਤ ਹੋਈਆਂ ਸੀ।
ਬਾਕੀ ਖੁਸ਼ੀ ਜਿਹੜੀ ਸਾਰਿਆਂ ਤੋਂ ਬੰਦੇ ਦੀ ਬੈਸਟ ਖੁਰਾਕ ਜਿਹੜੀ ਹੈ ਖੁਸ਼ੀ।
ਯੂ ਐਨ ਓ ਦੇ ਮੌਜੂਦਾ ਮੈਂਬਰ ਵੀ ਆ ਅਤੇ ਬਹੁਤ ਹੀ ਵਧੀਆ ਇਨਸਾਨ, ਨਸ਼ਿਆਂ ਤੋਂ ਦੂਰ, ਇਸ ਵੇਲੇ ਨੌਜਵਾਨੀ ਨੂੰ ਪ੍ਰੇਰਨਾ ਦਿੰਦੇ ਆ ਕਿ ਕੁਦਰਤੀ ਸਰੀਰ ਬਣਾਓ, ਨਸ਼ਿਆਂ ਤੋਂ ਦੂਰ ਰਹੋ। ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।